ਤਰੰਗ ਪੰਜਾਬ ਮੀਡੀਆ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਸਾਡੇ ਨਾਲ ਮੌਜੂਦ ਨੇ ਐਡਵੋਕੇਟ ਅਤੇ ਪਹਿਲਵਾਨ ਕੋਚ ਸਰਦਾਰ ਰਣਜੀਤ ਸਿੰਘ ਚੀਮਾ ਜੀ। ਗੱਲਬਾਤ ਕਰਾਂਗੇ ਕਿ ਜੋ ਇਹਨਾਂ ਨੂੰ ਇੱਕ ਨਵੀਂ ਜ਼ਿੰਮੇਵਾਰੀ ਦੇ ਕੇ ਐਸੋਸੀਏਸ਼ਨ ਵੱਲੋਂ ਨਵਾਜਿਆ ਗਿਆ, ਕੀ ਕਹਿਣਾ ਇਹਨਾਂ ਦਾ ਇਸ ਬਾਰੇ। ਸਰ, ਸਵਾਗਤ ਹੈ ਪਹਿਲਾਂ ਤੁਹਾਡਾ ਤਾਂ।
ਹਾਂਜੀ, ਧੰਨਵਾਦ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਏ, ਕਿਉਂਕਿ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਪਤਾ ਲੱਗੂਗਾ ਵੀ ਇੱਥੇ ਵਧੀਆ ਇੱਕ ਸੈਂਟਰ ਚੱਲ ਰਿਹਾ ਵਾ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਜਦੋਂ ਬੱਚੇ ਦੇਖਦੇ ਆ ਤੇ ਫਿਰ ਆਪਣੇ ਮਾਤਾ ਪਿਤਾ ਨੂੰ ਕਹਿੰਦੇ ਵੀ ਅਸੀਂ ਰੈਸਲਿੰਗ ਸਿੱਖਣੀ ਆ ਜਾਂ ਅਸੀਂ ਸਪੋਰਟਸ 'ਚ ਜਾਣਾ ਵਾ। ਤੁਹਾਡਾ ਵੀ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਜੀ।
ਕੋਚ ਸਾਹਿਬ, ਜਿਹੜੀ ਇੱਕ ਤੁਹਾਨੂੰ ਕੱਲ੍ਹ ਐਸੋਸੀਏਸ਼ਨ ਵੱਲੋਂ ਜ਼ਿਲ੍ਹੇ ਦੀ ਨਵੀਂ ਜ਼ਿੰਮੇਵਾਰੀ ਮਿਲੀ ਹੈ, ਕੀ ਅਹੁਦਾ ਮਿਲਿਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਵੇਖੋ ਜੀ, ਤਾਂ ਸਾਡੀ ਜਿਹੜੀ ਫੈਡਰੇਸ਼ਨ ਆਫ ਸਾਡੀ ਇੱਕ ਹੁੰਦੀ ਹੈ ਯੂਨਾਈਟਿਡ ਵਰਲਡ ਰੈਸਲਿੰਗ, ਜਿਹੜੀ ਪੂਰੇ ਵਰਲਡ ਦੀ ਹੁੰਦੀ ਆ, ਉਹਦੇ ਵਿੱਚੋਂ ਸਾਡੇ ਇੰਡੀਆ ਦੀ ਰੈਸਲਿੰਗ ਫੈਡਰੇਸ਼ਨ ਆਫ ਇੰਡੀਆ ਦੇ ਜਿਹੜੇ ਪ੍ਰੈਜ਼ੀਡੈਂਟ ਉਹ ਸੰਜੇ ਸਿੰਘ ਜੀ ਆ, ਤੇ ਸਾਡੇ ਪੰਜਾਬ ਦੇ ਹੁਣ ਨਵ ਨਿਯੁਕਤ ਜਿਹੜੇ ਪ੍ਰਧਾਨ ਹੋਏ ਆ ਰਮਨ ਬਖਸ਼ੀ ਜੀ, ਤੇ ਸਾਡੇ ਵਿਕਰਮ ਕੋਚ ਸ਼ਰਮਾ ਜੀ ਸਾਡੇ ਜਿਹੜੇ ਟ੍ਰੇਜਰ ਯਾਨੀ ਖਜ਼ਾਨਚੀ ਸਾਡੇ ਨਿਯੁਕਤ ਹੋਏ ਆ। ਉਹਨਾਂ ਨੇ ਮੇਰੀਆਂ ਪਿੱਛੋਂ ਚੰਗੀਆਂ ਸੇਵਾਵਾਂ ਦੇਖਦੇ ਹੋਏ, ਚਲੋ ਵਡਿਆਈ ਤੇ ਕੋਈ ਨਹੀਂ ਗੀ, ਵੈਸੇ ਹੀ ਬੱਚਿਆਂ ਨਾਲ ਮਤਲਬ ਕਿ ਕੋਲੋਂ ਹੀ ਆਪਣੇ ਖਰਚਾ ਕਾਫੀ ਕਰੀਦਾ, ਕਿੱਟਾਂ ਵਗੈਰਾ, ਦੇਸੀ ਘਿਓ, ਜੋ ਵੀ ਜਿੰਨੀ ਜੋਗੇ ਹੋ ਗਏ ਆਪਣੇ ਕੋਲੋਂ ਜੇਬ ਚੋਂ ਖਰਚਾ ਕਰਦੇ ਆ ਜੀ। ਉਹਨਾਂ ਸੇਵਾਵਾਂ ਦੇਖਦੇ ਹੋਏ, ਕਿਉਂਕਿ ਹਰ ਇੱਕ ਕੰਪੀਟੀਸ਼ਨ ਤੇ ਮੈਂ ਨਾਲ ਜਾਂਦਾ ਬੱਚਿਆਂ ਦੇ, ਕੋਲੋਂ ਆਪਣੀ ਗੱਡੀ ਦਾ ਸਾਰਾ ਕੁਝ ਕਰ ਕਰਾ ਕੇ, ਚਲੋ ਇੱਕ ਸੇਵਾ ਹੀ ਆ ਜੀ, ਚਲੋ ਰੱਬ ਨੇ ਦਿੱਤੀ ਆ। ਤੇ ਉਹਨਾਂ ਨੇ ਸਾਰਾ ਕੁਝ ਦੇਖਦੇ ਹੋਏ ਮੈਨੂੰ ਤਰਨ ਤਾਰਨ ਦਾ ਜ਼ਿਲ੍ਹੇ ਦਾ ਜਨਰਲ ਸਕੱਤਰ ਨਿਯੁਕਤ ਕੀਤਾ, ਤੇ ਆਉਣ ਵਾਲੇ ਸਮੇਂ 'ਚ ਮੈਂ ਤਰਨ ਤਾਰਨ ਦੀ ਕੁਸ਼ਤੀ ਨੂੰ ਉੱਪਰ ਚੱਕਣ ਲਈ ਗੌਰਮੈਂਟ ਨੂੰ ਤੇ ਹਰ ਖੇਡ ਸਾਡੇ ਵਿਭਾਗ ਨੂੰ ਸਾਰਿਆਂ ਨੂੰ ਰਿਕੁਐਸਟ ਕਰੂੰਗਾ ਵੀ ਸਾਡੇ ਵੱਲ ਧਿਆਨ ਦੇ ਕੇ, ਕਿਉਂਕਿ ਸਾਡੀ ਬਾਰਡਰ ਬੈਲਟ ਆ, ਇੱਧਰ ਵੱਧ ਤੋਂ ਵੱਧ ਧਿਆਨ ਦੇ ਕੇ, ਵੱਧ ਤੋਂ ਵੱਧ ਸਹੂਲਤਾਂ ਦੇ ਕੇ ਸਾਨੂੰ ਅੱਗੇ ਲਿਆਂਦਾ ਜਾਵੇ।
ਕੋਚ ਸਾਹਿਬ, ਕਿਹੜੀ ਕੁਸ਼ਤੀ ਤੁਹਾਡੇ ਵੱਲੋਂ ਬੱਚਿਆਂ ਨੂੰ ਕੋਲੋਂ ਸਿਖਾਈ ਜਾਂਦੀ ਹੈ?
ਸਾਡੇ ਤੋਂ ਜੀ ਵੇਖੋ ਜਿਹੜੀ ਸਾਡੇ ਤੋਂ ਮਿੱਟੀ ਤੇ ਵੀ ਚਲੋ ਅਸੀਂ ਪ੍ਰੈਕਟਿਸ ਕਰਦੇ, ਅਸੀਂ ਮੈਟ ਤੇ ਪ੍ਰੈਕਟਿਸ ਕਰ ਰਹੇ ਹਾਂ, ਕਿਉਂਕਿ ਅਸੀਂ ਹਰਿਆਣੇ ਨੂੰ ਪੰਜਾਬ ਕਾਫੀ ਪਿੱਛੇ ਰਹਿ ਗਿਆ, ਕਿਉਂਕਿ ਅਸੀਂ ਸਟਾਰਟ ਜਦੋਂ ਬੱਚੇ ਨੂੰ ਮਿੱਟੀ ਤੋਂ ਕਰ ਦਿੰਦੇ ਹਾਂ ਤੇ ਫਿਰ ਉਹ ਗੱਲ ਨਹੀਂ ਬਣਦੀ। ਇਹ ਕਰਕੇ ਹੁਣ ਮੈਟ ਲੈ ਕੇ ਕੁਛ ਸਾਨੂੰ ਸਰਕਾਰ ਨੇ ਮੈਟ ਦਿੱਤਾ ਵਾ, ਕੁਛ ਇਹ ਸਰਕਾਰੀ ਹਾਲ ਆ ਜੀ ਇੱਥੇ, ਇਹ ਇਹ ਖੇਡ ਵਿਭਾਗ ਦੇ ਅੰਦਰ ਚੱਲ ਰਿਹਾ ਵਾ। ਉਹਦੇ ਵਿੱਚ ਇਹ ਆ ਵੀ ਹੁਣ ਬੱਚੇ ਨੂੰ ਛੋਟੇ ਹੁੰਦੇ ਤੋਂ ਅਸੀਂ ਮੈਟ ਤੇ ਟ੍ਰੇਨਿੰਗ ਦੇ ਰਹੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਓਲੰਪਿਕ ਲੈਵਲ ਤੇ ਸਾਡੇ ਬੱਚੇ ਜਾਣ, ਕਿਉਂਕਿ ਅਸੀਂ ਹਰਿਆਣੇ ਵਾਲੇ ਜਾਂ ਹੋਰ ਵੀ ਵਰਲਡ ਚੋਂ ਮਾਝਾ ਸਭ ਤੋਂ ਤਗੜਾ ਦਲੇਰ ਆ, ਤੇ ਕਿਉਂਕਿ ਦਲੇਰ ਬੰਦਾ ਹੀ ਆ ਜਿਹੜਾ ਉਹ ਗੇਮ 'ਚ ਅੱਗੇ ਜਾ ਸਕਦਾ ਵਾ। ਤੇ ਸਾਡੀ ਕੋਸ਼ਿਸ਼ ਆ ਵੀ ਅਸੀਂ ਹੁਣ ਬੱਚਿਆਂ ਦਾ ਬੇਸ ਹੀ ਇਹ ਤੋਂ ਬਣਾਉਂਦਾ ਆ ਅਸੀਂ ਮੈਟ ਤੋਂ, ਕਿ ਆਉਣ ਵਾਲੇ ਸਮੇਂ 'ਚ ਸਾਡੇ ਬੱਚੇ ਓਲੰਪਿਕ 'ਚੋਂ, ਵਰਲਡ ਚੈਂਪੀਅਨਸ਼ਿਪ 'ਚੋਂ ਵੱਡੇ ਲੈਵਲ 'ਤੇ ਸਾਡੇ ਬੱਚੇ ਮੈਡਲ ਜਿੱਤ ਸਕਣੇ।
ਕਿੰਨੇ ਬੱਚਿਆਂ ਨੂੰ ਹੁਣ ਜਿਹੜੀ ਟ੍ਰੇਨਿੰਗ ਦਿੱਤੀ ਜਾ ਰਹੀ ਤੇ ਕਿਹੜੀ ਜਗ੍ਹਾ ਤੇ ਦਿੱਤੀ ਜਾ ਰਹੀ ਹੈ ਟ੍ਰੇਨਿੰਗ?
ਸਾਡੇ ਕੋਲ ਤਕਰੀਬਨ ਅੱਠ ਸਾਲ ਤੋਂ ਬੱਚੇ ਸ਼ੁਰੂ ਹੋ ਜਾਂਦੇ ਆ ਜੀ, ਤੇ ਸੀਨੀਅਰ ਬੱਚੇ ਆ, ਮਤਲਬ ਸੱਠ ਤੋਂ ਸੱਤਰ ਬੱਚੇ ਆ ਡੇਲੀ ਰੋਜ਼ਾਨਾ ਸਾਡੇ ਕੋਲ ਪ੍ਰੈਕਟਿਸ ਕਰਦੇ ਆ। ਤੇ ਅਸੀਂ ਰੋਜ਼ਾਨਾ ਉਹਨਾਂ ਨੂੰ ਮਤਲਬ ਮੈਟ ਵਾਲੀ ਕੁਸ਼ਤੀ, ਮੇਰੇ ਨਾਲ ਇੱਕ ਹੋਰ ਵੀਰ ਆ ਰਾਜੂ ਪਹਿਲਵਾਨ ਜੀ, ਸਤਾਰੇ ਪੰਜਾਬ, ਉਹ ਪੰਜਾਬ ਪੁਲਿਸ 'ਚ ਆ, ਉਹ ਵੀ ਆਪਣਾ ਟਾਈਮ ਕੱਢ ਕੇ ਨਾਲ ਅਸੀਂ ਦੋ ਜਣੇ ਆ ਇੱਥੇ ਪ੍ਰੈਕਟਿਸ ਕਰਾ ਰਹੇ ਹਾਂ ਜੀ ਬੱਚਿਆਂ ਨੂੰ।
ਜਿਹੜੇ ਬੱਚੇ ਤੁਹਾਡੇ ਕੋਲ ਸਿੱਖ ਰਹੇ ਆ, ਹੁਣ ਤੱਕ ਉਹਨਾਂ ਵੱਲੋਂ ਕੀ ਕੀ ਪ੍ਰਾਪਤੀਆਂ ਕੀਤੀਆਂ ਜਾ ਚੁੱਕੀਆਂ ਨੇ?
ਵੇਖੋ ਜੀ, ਹੱਚੀ ਨਾ ਇਹ ਸਾਨੂੰ ਪਹਿਲੋਂ ਖਾਲਸਾ ਸਕੂਲੇ ਛੋਟਾ ਅਖਾੜਾ ਜੀ, ਛੋਟਾ ਜਿਹਾ ਮੈਟ ਸੀ, ਤੇ ਇੱਥੇ ਅਸੀਂ ਸ਼ੁਰੂ ਕੀਤੇ, ਪੰਦਰਾਂ ਕੁ ਬੱਚਿਆਂ ਨੂੰ ਸ਼ੁਰੂ ਕੀਤਾ ਸੀ। ਫਿਰ ਸਟਾਰਟਿੰਗ ਜੇ ਸ਼ਹਿਰ ਤੋਂ ਦੂਰ ਹੋਣ ਕਾਫੀ ਕਾਫੀ ਸਾਨੂੰ ਦਿੱਕਤਾਂ ਆਈਆਂ, ਜਿਹਦੇ 'ਚ ਅਸੀਂ ਆਪਣੀ ਜੇਬ 'ਚੋਂ ਹੀ ਆਪਣਾ ਰਲ ਮਿਲ ਕੇ ਸੱਜਣਾਂ ਨੇ ਪੰਦਰਾਂ ਵੀਹ ਸਾਈਕਲ ਵੀ ਬੱਚਿਆਂ ਨੂੰ ਖਰੀਦ ਕੇ ਦਿੱਤੇ। ਆਉਣ ਵਾਲੇ ਨਵੇਂ ਬੱਚੇ ਨੂੰ ਆਪਣੀ ਜੇਬ 'ਚੋਂ ਕਿੱਟ ਖਰੀਦ ਕੇ ਦਿੰਦੇ ਹਾਂ, ਦੇਸੀ ਘਿਓ, ਬਦਾਮ, ਗਿਰੀਆਂ, ਜੋ ਵੀ ਜਿੰਨੀ ਜੋਗੇ ਅਸੀਂ ਆਪਣੀ ਜੇਬ 'ਚੋਂ ਖਰਚਾ ਕਰਕੇ ਹੁਣ ਕਾਫੀ ਬੱਚੇ ਅਸੀਂ ਇੱਥੇ ਲੈ ਆਂਦੇ ਆ। ਤੇ ਜਿਹੜੀ ਅਚੀਵਮੈਂਟ ਆ, ਹੁਣ ਸਟਾਰਟਿੰਗ 'ਚ ਪਹਿਲੋਂ ਤੇ ਬਹੁਤ ਘੱਟ ਮੈਡਲ ਹੀ ਹੁੰਦੇ ਸੀ। ਪਿਛਲੇ ਵਾਰੀ ਖੇਡਾਂ ਵਤਨ ਪੰਜਾਬ 'ਚੋਂ ਸਾਡੇ ਜਿਹੜੀ ਚੌਵੀ 'ਚ, ਕਿਉਂਕਿ ਇਸ ਵਾਰ ਖੇਡਾਂ ਵਤਨ ਪੰਜਾਬ ਨਹੀਂ ਹੋਈਆਂ, ਚੌਵੀ ਸਾਡੇ ਸੋਲਾਂ ਸਤਾਰਾਂ ਮੈਡਲ ਕੱਲੀ ਮੇਰੀ ਅਕੈਡਮੀ ਦੇ ਆਏ ਸੀ। ਟੋਟਲ ਸਾਡੇ ਜ਼ਿਲ੍ਹੇ ਦੇ ਤੀਹ ਪੈਂਤੀ ਤੀਹ ਤੇਈ ਮੈਡਲ ਆਏ ਸੀ, ਤੇ ਜਿਹਦੇ ਵਿੱਚ ਸਤਾਰਾਂ ਇਕੱਲੇ ਸਾਡੇ ਸੀ। ਇਸ ਵਾਰ ਵੀ ਤੇਰਾਂ ਮੈਡਲ ਸਾਡੇ ਸਕੂਲ ਸਟੇਟ 'ਚੋਂ ਆਏ ਆ ਜੀ, ਤੇ ਸੀਨੀਅਰ ਸਟੇਟ ਦੇ ਵਿੱਚੋਂ ਸਾਡੇ ਛੇ ਮੈਡਲ ਆਏ ਜੀ, ਜਿਹੜੀ ਮਤਲਬ ਕਿ ਕਾਫੀ ਅਚੀਵਮੈਂਟ ਸਮਝੇ ਵੀ ਤਰਨ ਤਾਰਨ ਬਹੁਤ ਪਿੱਛੇ ਸੀ, ਕਿਉਂਕਿ ਸਾਡੇ ਕੋਲ ਕੋਈ ਮੈਟ ਸਹੂਲਤ ਨਹੀਂ ਹੈਗੀ। ਹੁਣ ਸਾਡੇ ਕੋਲ ਸਹੂਲਤ ਆ ਦੋ ਤਿੰਨ ਸਾਲ ਤੋਂ। ਆਉਣ ਵਾਲੇ ਸਮੇਂ 'ਤੇ ਅਸੀਂ ਆਸ ਕਰਦੇ ਸਾਡੇ ਬੱਚੇ ਨੈਸ਼ਨਲ ਲੈਵਲ, ਇੰਟਰਨੈਸ਼ਨਲ ਲੈਵਲ 'ਤੇ ਅਚੀਵਮੈਂਟ ਹਾਸਲ ਕਰਨਗੇ, ਕਿਉਂਕਿ ਜੂਨੀਅਰ ਬੱਚੇ ਆ, ਇੰਨਾ ਹੀ ਅੱਗੇ ਜਾ ਕੇ ਤਕੜੇ ਹੋਣਾ ਹੈ।
ਜਾਂਦੇ ਜਾਂਦੇ ਬੱਚਿਆਂ ਤੇ ਬੱਚਿਆਂ ਦੇ ਮਾਪਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਵੇਖੋ ਜੀ, ਬੱਚਿਆਂ ਨੂੰ ਤੇ ਬੱਚਿਆਂ ਮਾਂ ਪਿਓ ਨੂੰ ਇਹੋ ਮੈਸੇਜ ਆ ਵੀ ਆਪਾਂ ਪ੍ਰਾਪਰਟੀ ਸਮਝਦੇ ਹਾਂ ਵੀ ਸਾਡੀ ਪਲਾਟ, ਦੁਕਾਨ, ਮਕਾਨ, ਪਰ ਉਹ ਪ੍ਰਾਪਰਟੀ ਨਹੀਂ ਗੀ, ਪ੍ਰਾਪਰਟੀ ਹੈ ਸਾਡੇ ਸਾਡੇ ਬੱਚੇ। ਜਿਹੜਾ ਬੱਚਾ ਸਾਂਭ ਗਿਆ ਸਮਝ ਲਓ ਉਹੀ ਆ ਵੀ ਬੱਚਾ ਹੀ ਅੱਗੇ ਜਾ ਕੇ ਬੱਚੇ ਨੇ ਸਾਨੂੰ ਸੁੱਖ ਦੇਣਾ ਵਾ। ਜੇ ਬੱਚੇ ਨੂੰ ਚੰਗੇ ਸੰਸਕਾਰ ਸਿਖਾਵਾਂਗੇ ਤੇ ਬੱਚਾ ਫੇਰ ਹੀ ਸਾਡੀ ਸੇਵਾ ਕਰੂਗੀ। ਬਾਕੀ ਮਾਪਿਆਂ ਨੂੰ ਇਹ ਹੈ ਵੀ ਆਪਣੇ ਬੱਚਿਆਂ ਨੂੰ ਗਰਾਊਂਡਾਂ 'ਚ ਲੈ ਕੇ ਆਓ, ਸਾਡੇ ਕੋਲੇ ਲੈ ਕੇ ਆਓ ਚੰਗੀ, ਕਿਉਂਕਿ ਅੱਜ ਕੱਲ੍ਹ ਹਰ ਹਾਸੇ ਵਾਲੀ ਗੱਲ ਹੀ ਇੱਕ ਕਿ ਹਰ ਇੱਕ ਦਾ ਇੱਕ ਇੱਕ ਬੱਚਾ ਤੇ ਉਹ ਬਰੈਲਰ ਕੁੱਕੜ ਵਰਗਾ, ਜਿਹਨੂੰ ਆਪਾਂ ਕਹਿ ਦਈਏ ਪੰਜਾਬੀ 'ਚ, ਤੇ ਉਹ ਕਰਕੇ ਉਹ ਬਿਲਕੁਲ ਹੀ ਬੱਚੇ ਆਪਣੇ ਲੀਲੜ ਜਿਹੇ ਹੋ ਗਏ ਆ। ਮੈਂ ਤੇ ਚਾਹੁੰਦਾ ਵੀ ਬੱਚੇ ਗਰਾਊਂਡਾਂ 'ਚ ਲੈ ਕੇ ਆਓ ਤਾਂ ਕਿ ਸਰੀਰਕ ਪੱਖੋਂ ਵੀ ਤਕੜੇ ਹੋਣ, ਖੇਡਾਂ ਵੱਲ ਧਿਆਨ ਦੇਣ ਤੇ ਨਸ਼ਿਆਂ ਤੋਂ ਮੁਕਤ ਹੋਣ ਸਾਡੇ ਬੱਚੇ।
ਸੋ ਇਹ ਸਨ ਪਹਿਲਵਾਨ ਰਣਜੀਤ ਸਿੰਘ ਚੀਮਾ ਜੀ, ਜਿਨ੍ਹਾਂ ਨੂੰ ਇੱਕ ਨਵੀਂ ਐਸੋਸੀਏਸ਼ਨ ਵੱਲੋਂ ਜ਼ਿੰਮੇਵਾਰੀ ਮਿਲੀ ਹੈ ਤੇ ਇਹਨਾਂ ਵੱਲੋਂ ਇੱਕ ਕਾਫੀ ਲੰਮੇ ਸਮੇਂ ਤੋਂ ਬੱਚਿਆਂ ਨੂੰ ਜਿਹੜਾ ਕਿ ਕੁਸ਼ਤੀ ਦੇ ਨਾਲ ਜੋੜਿਆ ਜਾ ਰਿਹਾ ਤੇ ਇਹਨਾਂ ਦਾ ਲੋਕਾਂ ਨੂੰ ਮੈਸੇਜ ਵੀ ਹੈ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜਿਆ ਜਾਵੇ। ਤਰਨ ਤਾਰਨ ਤੋਂ ਬੀ ਐਸ ਸਾਹਿਲ।